7 ਜੂਨ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। 7 ਅਤੇ 8 ਤਰੀਕ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ? ਅੱਜ 7 ਤਰੀਕ ਨੂੰ ਤਕਰੀਬਨ ਪੰਜਾਬ ਦੇ ਸਾਰੇ ਹਿੱਸਿਆਂ ਦੇ ਵਿੱਚ ਮੌਸਮ ਸਾਫ਼ ਸੀਗਾ, ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ, ਪੱਛੋਂ ਦੀਆਂ ਹਵਾਵਾਂ ਲਗਾਤਾਰ ਚੱਲ ਰਹੀਆਂ ਨੇ, ਗਰਮੀ ਦੇ ਵਿੱਚ ਲਗਾਤਾਰ ਵਾਧਾ ਹੋਇਆ ਹੈ ਤੇ ਟੈਂਪਰੇਚਰ 40 ਡਿਗਰੀ ਨੂੰ ਪਾਰ ਕਰ ਚੁੱਕਾ ਹੈ। ਹਲਕੇ ਹਲਕੇ ਜਿਹੇ ਬੱਦਲ ਜ਼ਰੂਰ ਆਸਮਾਨ ਦੇ ਵਿੱਚ ਦਿਖ ਰਹੇ ਹਨ, ਪਰ ਉਸ ਦਾ ਬਹੁਤਾ ਕੋਈ ਅਸਰ ਨਹੀਂ ਹੋਵੇਗਾ। ਸਿਰਫ ਧੁੱਪ ਛਾਂ ਵਾਲਾ ਮਾਹੌਲ ਕੁਝ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਉਸ ਤੋਂ ਇਲਾਵਾ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਅੱਜ ਸਾਫ਼ ਰਹਿਣ ਦੀ ਸੰਭਾਵਨਾ ਹੈ ਤੇ ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਹੋਈ ਹੈ। ਕੱਲ੍ਹ ਨੂੰ ਵੀ ਮੌਸਮ ਮੁੱਖ ਤੌਰ ਤੇ ਪੰਜਾਬ ਵਿੱਚ ਜਾਂ ਪੰਜਾਬ ਦੇ ਨਾਲ ਲੱਗਦੇ ਖੇਤਰ ਸਾਰਿਆਂ ਦੇ ਵਿੱਚ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਹੈ ਤੇ ਇਹ 11 ਤਰੀਕ ਤੱਕ ਇਸੇ ਤਰ੍ਹਾਂ ਹੀ ਜਾਰੀ ਰਹਿਣ ਦੀਆਂ ਸੰਭਾਵਨਾ ਨੇ। ਕਿਸੇ ਪ੍ਰਕਾਰ ਦੀ ਮੀਂਹ ਹਨੇਰੀ ਆਉਂਦੀ ਹੋਈ ਦਿਖਾਈ ਨਹੀਂ ਦੇਵੇਗੀ। ਟੈਂਪਰੇਚਰ 40 ਡਿਗਰੀ ਤੋਂ ਪਾਰ ਜਾਂਦਾ ਹੋਇਆ ਦਿਖਾਈ ਦੇਵੇਗਾ। ਜਿੱਥੇ ਦਿਨ ਦਾ ਟੈਂਪਰੇਚਰ ਵਧਿਆ ਹੈ, ਉੱਥੇ ਰਾਤਾਂ ਦਾ ਟੈਂਪਰੇਚਰ ਵੀ ਹੁਣ ਵਧਣਾ ਸ਼ੁਰੂ ਹੋ ਜਾਵੇਗਾ ਤੇ ਰਾਤਾਂ ਵੀ ਗਰਮ ਹੋਣੀਆਂ ਸ਼ੁਰੂ ਹੋਣਗੀਆਂ। ਦੂਸਰੀ ਤਰਫ ਮਾਨਸੂਨ ਦੀ ਗੱਲ ਕਰੀਏ ਤਾਂ ਪਿਛਲੇ ਕਈ ਦਿਨਾਂ ਤੋਂ ਬ੍ਰੇਕ ਲੱਗੀ ਹੋਈ ਹੈ, ਮਹਾਰਾਸ਼ਟਰ ਤੱਕ ਪੁੱਜ ਕੇ ਉੱਥੇ ਰੁਕੀ ਹੋਈ ਹੈ। ਇਹ 11-12 ਤਰੀਕ ਤੱਕ ਮਾਨਸੂਨ ਉੱਥੇ ਹੀ ਰਹਿਣ ਦੀ ਸੰਭਾਵਨਾ ਹੈ। ਕਿਸੇ ਪ੍ਰਕਾਰ ਦਾ ਵੀ ਲੋ ਪ੍ਰੈਸ਼ਰ ਏਰੀਆ ਸਮੁੰਦਰ ਦੇ ਵਿੱਚ ਨਹੀਂ ਬਣ ਰਿਹਾ, ਜਿਸ ਕਰਕੇ ਇਹ ਅੱਗੇ ਨਹੀਂ ਵਧ ਰਹੀ ਤੇ ਪੰਜਾਬ ਦੇ ਵਿੱਚ ਵੀ ਉਨੇ ਦਿਨ ਲੇਟ ਹੀ ਪਹੁੰਚਣ ਦੀ ਸੰਭਾਵਨਾ ਹੈ। ਤਕਰੀਬਨ 20 ਜੂਨ ਤੋਂ ਬਾਅਦ ਹੀ ਪੰਜਾਬ ਦੇ ਵਿੱਚ ਉਸ ਦੇ ਆਉਣ ਦੀਆਂ ਆਸਾਂ ਬਣੀਆਂ ਹੋਈਆਂ ਨੇ।